ਜੀ ਹੋਰ ਕਿਵੇਂ ਸਾਰੇ ਠੀਕ ਹੋ? ਤੇ ਬਾਕੀ ਬਈ ਗੱਲ ਕਰਨੀ ਸੀ ਆਪਾਂ ਸਿਰਫ ਕਣਕ ਵਾਸਤੇ ਹੀ। ਤੇ ਬਈ ਕਣਕ ਤਾਂ ਹੈਗੀ ਹੈ ਕਿ ਬਹੁਤ ਵਧੀਆ ਹਨਾ, ਤੇ ਪਰ ਜੜਾ ਵੀ ਬਹੁਤ ਆ। ਤੇ ਜਿਵੇਂ ਹੁਣ ਬੱਦਲਬਾਈ ਜੀ ਅੱਜ ਕੱਲ੍ਹ, ਇਹਦੇ ਵਿੱਚ ਥੋੜ੍ਹਾ ਜਿਹਾ ਨੁਕਸਾਨ ਵੀ ਆ, ਕਿਉਂਕਿ ਗੜੇ ਗੁੜੇ ਨੇ ਜਿਹੜੇ ਉਹ ਹੋਰ ਥਾਵਾਂ ਵੀ ਬਹੁਤ ਪੈ ਗਏ ਨੇ। ਤੇ ਹੁਣ ਜਿਵੇਂ ਆਪਣੇ ਆ, ਆਪਣੇ ਤਾਂ ਬਹੁਤ ਠੀਕ ਆ, ਆਪਣੇ ਬਈ ਕੋਈ ਗੜਾ ਨਹੀਂ ਪਿਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਵੀਡੀਓ ਦੇਖਦੇ ਹੋ, ਕਿਹੜੇ ਜ਼ਿਲ੍ਹੇ 'ਚੋਂ। ਤੇ ਬਈ ਤੁਹਾਡੇ ਮਤਲਬ ਵੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਕਣਕ ਦਾ? ਵਿੱਚ ਤਾਂ ਆਪਾਂ ਬਹੁਤ ਦੇਖਿਆ ਸੁਣਿਆ ਵੀ ਆ ਨੁਕਸਾਨ ਕਹਿੰਦੇ ਬਹੁਤ ਹੋ ਗਿਆ ਕਣਕਾਂ ਦਾ। ਹੁਣ ਆਪਣੇ ਬਈ ਇਸ ਟਾਈਮ ਕਣਕ ਹੈਗੀ ਆ ਬਹੁਤ ਵਧੀਆ, ਤੇ ਜੜਾ ਵੀ ਕਣਕ ਦਾ ਬਹੁਤ ਵਧੀਆ ਗਾ। ਸਪਰੇਹਾਂ ਸੀਗੀਆਂ ਉਹ ਕਰਤੀ ਸੀ, ਘੱਟ ਵਾਲੀਆਂ ਕਰਤੀਆਂ ਸੀਗੀਆਂ। ਇਸ ਟਾਈਮ ਕਣਕ ਹੈਗੀ ਆ ਬਹੁਤ ਵਧੀਆ, ਤੇ ਇੱਕ ਹੀ ਕਣਕ ਪਾਟੀ ਵੀ ਬਹੁਤ ਆ, ਤੇ ਬਾਕੀ ਠੀਕ ਆ, ਕਣਕ ਬਹੁਤ ਵਧੀਆ ਹੈਗੀ। ਤੇ ਇੱਕ ਗੱਲ ਹੁਣ ਹੋਰ ਆ ਬਾਈ, ਦੇਖੋ ਰੋਜ਼ ਬਹੁਤ ਜ਼ਿਆਦਾ ਆ, ਰੋਜ਼ਾਂ ਦਾ ਬਹੁਤ ਨੁਕਸਾਨ ਆ ਇੱਥੇ। ਰੋਜ਼ ਬਹੁਤ ਨੇ, ਬਾਕੀ ਨੁਕਸਾਨ ਬਹੁਤ ਆ, ਕਿਉਂਕਿ ਹੁਣ ਜਦੋਂ ਆਪਾਂ ਭਜਾ ਦਿੰਦੇ ਹਾਂ ਨਾ ਰੋਜ਼ ਨੂੰ, ਉਦੋਂ ਖਾਸਾ ਕਰਦਾ ਨੁਕਸਾਨ। ਆਹ ਦੇਖੋ ਹੁਣ ਵੀਡੀਓ ਦੇ ਵਿੱਚ, ਹੁਣ ਜਿਵੇਂ ਆਹ ਕਣਕ ਆ ਗਈ, ਆਹ ਆ ਗਈ ਬਈ, ਆਹ ਲਵੇ ਲਵੇ ਸਾਰੀ ਖਾਧੀ ਪਈ ਆ। ਆਹ ਆਹ ਦੇ ਦੇਖੋ, ਆਹ ਸਾਰੀ ਖਾਧੀ ਪਈ ਆ ਕਣਕ ਇੱਥੇ। ਬਸ ਆਹੀ ਹੈਗਾ ਨੁਕਸਾਨ ਰੋਜ਼ਾਂ ਦਾ। ਆਹ ਤੇ ਗੱਲ ਐਂ ਆ ਬਈ, ਹੁਣ ਜਿਵੇਂ ਆਹ ਕਣਕ ਆ ਗਈ, ਹੁਣ ਆਲਾ ਦਾਲਾ ਇਹਦਾ, ਤੇ ਇੱਥੋਂ ਖੂੰਜਾ ਛੱਡਿਆ, ਹੋ ਖਾਧੀ ਪਈ ਆ ਬਾਈ, ਹੋ ਵੀ ਕਣਕ ਖਾਧੀ ਆ। ਆਹ ਕੋਠੇ ਦੇ ਲਵੇ ਲਵੇ ਇੱਧਰ ਸਾਰੀ ਕਣਕ ਆ ਜਿਹੜੀ ਇਹ ਰੋਜ਼ਾਂ ਦੀ ਖਾਧੀ ਪਈ ਆ। ਇਹਨਾਂ ਦਾ ਬਾਈ ਇਲਾਜ ਲੂਜ ਮੈਨੂੰ ਲੱਗਦਾ ਵੀ ਹੈ ਨਹੀਂ ਕੋਈ। ਤੇ ਇੱਕ ਇਲਾਜ ਮੈਂ ਇੱਕ ਵੀਡੀਓ ਵੀ ਵੇਖੀ ਸੀ, ਉਹ ਵੀ ਮੈਂ ਉਹ ਵੀ ਦੱਸ ਦਿੰਦਾ ਤੁਹਾਨੂੰ ਵੀ ਕੀ ਉਹ ਉਹ ਬਾਈ ਨੇ ਸਿਸਟਮ ਦੱਸਿਆ ਸੀਗਾ, ਉਹ ਕਰਕੇ ਦੇਖ ਲਈ, ਉਹ ਵੀ ਬਹੁਤ ਵਧੀਆ। ਹੁਣ ਜਿਵੇਂ ਆਹ ਲਵੇ ਲਵੇ ਸਾਰੇ ਬੁਰਕ ਜੇ ਮਾਰੇ ਪਏ ਨੇ ਉਹ ਤੱਕ। ਹੁਣ ਰੋਜ਼ ਹੁਣ ਜਦੋਂ ਨਾ ਰੋਜ਼ ਖੇਤ ਦੇ ਵਿੱਚ ਆਉਂਦਾ, ਆਪਾਂ ਭਜਾਉਣੇ ਆ ਰੋਜ਼ ਨੂੰ, ਉਦੋਂ ਬਾਈ ਪਤਾ ਕੀ ਗੱਲ ਆ, ਉਹ ਲੀਹਾਂ ਬਹੁਤ ਪਾ ਦਿੰਦੇ ਆ। ਇਹਨਾਂ ਨੂੰ ਭਜਾਇਆ ਨਾ ਕਰੋ, ਆ ਵੀ ਹੌਲੀ ਹੌਲੀ ਆਪਦੀ ਕਣਕ 'ਚ ਇਹਨੂੰ ਬਾਹਰ ਕਰ ਦਿਆ ਕਰੋ ਇਹਨਾਂ ਨੂੰ, ਨਹੀਂ ਤਾਂ ਇਹ ਬਹੁਤ ਜਿਹੜਾ ਨੁਕਸਾਨ ਆ ਉਹ ਕਰ ਦਿੰਦੇ ਆ ਜਦੋਂ ਭੱਜਦੇ ਨੇ। ਤੇ ਹੁਣ ਦੂਜੀ ਗੱਲ, ਤੇ ਜਦੋਂ ਭੱਜਦੇ ਆ ਬਈ ਫਿਰ ਤਾਂ ਲੀਹ ਬਹੁਤ ਵੱਡੀ ਪੈ ਜਾਂਦੀ ਇਹਨਾਂ ਦੀ, ਬਹੁਤ ਵੱਡੀ ਲੀਹ ਪਾ ਦਿੰਦੇ ਆ ਇਹ। ਆਹ ਦੇ ਆਹ ਲਵੇ ਲਵੇ ਸਾਰੀ ਕਣਕ ਖਾਧੀ ਵੀ ਆ, ਆਹ ਲਵੇ ਲਵੇ ਸਾਰੀ ਕਣਕ ਖਾ ਲਈ ਇਹਨਾਂ ਨੇ। ਹੋ ਸਕਦਾ ਇਹ ਨਾ ਲਵੇ ਲਵੇ ਹਜੇ ਕਣਕ ਆ ਜਿਹੜੀ ਥੋੜ੍ਹੀ ਜਿਹੀ ਛੋਟੀ ਸੀ, ਕੱਚੀ ਸੀ, ਤਾਂ ਕਰਕੇ ਹੋ ਸਕਦਾ ਵੀ ਇਹ ਇਹਨਾਂ ਨੇ ਇਹ 'ਤੇ ਬੁਰਕ ਮਾਰਿਆ ਹੋਵੇ ਰੋਜ਼ਾਂ ਨੇ। ਹੁਣ ਬਾਈ ਜਿਹੜਾ ਰੋਜ਼ਾਂ ਦਾ ਹੱਲ ਹੈਗਾ, ਇੱਕ ਬਾਈ ਨੇ ਦੱਸਿਆ ਵੀ ਸੀਗਾ, ਸ਼ਾਇਦ ਜੇ ਉਹ ਕਰਕੇ ਵੀ ਆਪਾਂ ਵੇਖ ਲਈਏ ਹੈ ਨਾ, ਮੈਨੂੰ ਲੱਗਦਾ ਵੀ ਸ਼ਾਇਦ ਵੀ ਰੋਜ਼ ਆ ਜਿਹੜੇ ਉਹ ਤੁਹਾਡੇ ਖੇਤ ਦੇ ਵਿੱਚ ਨਾ ਵੜਨ। ਹੁਣ ਇਹ ਵੀ ਬਾਈ ਹੁਣ ਮੈਂ ਤੁਹਾਨੂੰ ਦੱਸਦਾ ਉਹ ਬਾਈ ਨੇ ਕਿਵੇਂ ਦੱਸਿਆ ਸੀਗਾ। ਤੇ ਇੱਕ ਤਾਂ ਬਾਈ ਉਹ ਕਹਿੰਦਾ ਵੀ ਦੋ ਤਾਂ ਬੋਤਲਾਂ ਬੀਅਰ ਦੀਆਂ ਖਾਲੀ ਕਬਾੜ ਚੋਂ ਮਿਲ ਜਾਂਦੀਆਂ ਨੇ, ਜੇ ਨਾ ਵੀ ਆਪਣੇ ਕੋਈ ਘਰ ਦੇ ਵਿੱਚ ਨਾ ਵੀ ਹੋਣ। ਅਤੇ ਫਿਰ ਇੱਕ ਇੱਕ ਕਿਹਾ ਸੀਗਾ ਟੱਲੀ, ਇੱਕ ਬੋਰੀ ਨੋਰਮਲ ਜੀ, ਹੌਲੀ ਜਿਹੀ, ਹਲਕੀ ਜਿਹੀ ਹੋਵੇ ਕੋਈ, ਜਿਵੇਂ ਆਪਣੇ ਕੋਈ ਦਾਣੇ ਵਗੈਰਾ ਵਾਲੀਆਂ ਬੋਰੀਆਂ ਹਲਕੀਆਂ ਜਿਹੀਆਂ ਹੁੰਦੀਆਂ ਨੇ, ਉਹ ਹੋਵੇ। ਉਹ ਤੁਸੀਂ ਕਹਿੰਦਾ ਵੀ ਜਿਵੇਂ ਹੁਣ ਮੰਨ ਲਓ ਆਹ ਦਰਖਤ ਆਪਣੀ, ਆਹ ਆਹ ਦਰਖਤ ਹੈਗਾ, ਇਹਦੇ ਨਾਲ ਵੀ ਇੱਕ ਸਾਈਡ 'ਤੇ ਬੰਨ੍ਹ ਦੇਣੀਆਂ ਨੇ, ਵੀ ਜਦੋਂ ਹਵਾ ਚੱਲੂਗੀ ਹੈ ਨਾ, ਅਤੇ ਉਹ ਹੌਲੀ ਹੌਲੀ ਖੜਕਾ ਹੋਊ ਉਹਦੇ ਨਾਲ। ਹੋ ਸਕਦਾ ਕਹਿੰਦਾ ਵੀ ਤੁਹਾਡੀ ਜ਼ਮੀਨ ਆ ਜਿੱਥੇ ਤੱਕ ਵੀ ਉੱਥੇ ਤੱਕ ਆਵਾਜ਼ ਜਿੱਥੇ ਤੱਕ ਜਾਊ ਉਹਦੀ, ਅਤੇ ਉੱਥੋਂ ਰੋਜ਼ ਆ ਜਿਹੜਾ ਪਿੱਛੇ ਪਿੱਛੇ ਹਟਦਾ ਤੁਰਿਆ ਜਾਊ, ਜਿੱਥੇ ਤੱਕ ਆਵਾਜ਼ ਉਹਨੂੰ ਸੁਣੂਗੀ। ਅਤੇ ਆਪਣੇ ਜ਼ਮੀਨ ਦੇ ਲਾਗੇ ਤਾਗੇ ਖੇਤ ਦੇ ਵਿੱਚ ਰੋਜ਼ ਆਗਾ ਜਿਹੜਾ ਉਹ ਆਊ ਨਹੀਂ, ਐਂਟਰ ਨਹੀਂ ਕਰੂਗਾ। ਇਹ ਬਾਈ ਜਿਹੜਾ ਤਜਰਬਾ ਤੁਸੀਂ ਕਰਕੇ ਵੇਖ ਲਿਓ, ਹੋ ਸਕਦਾ ਵੀ ਤੁਹਾਡੀ ਜ਼ਮੀਨ ਦੇ ਵਿੱਚ ਰੋਜ਼ ਆਗਾ ਜਿਹੜਾ ਉਹ ਨਾ ਵੜੇ। ਹੁਣ ਸਾਡੇ ਤਾਂ ਬਾਈ ਹੈਗਾ ਨੁਕਸਾਨ, ਆਹ ਆਹ ਦੇਖੋ, ਆਹ ਸਾਰੀ ਖਾਧੀ ਵੀ ਆ ਕਣਕ, ਆਹ ਆਹ ਤੁਹਾਡੇ ਸਾਹਮਣੇ ਆ। ਇੱਦਾਂ ਹੀ ਆ ਬਾਈ, ਕਰਕੇ ਦੇਖ ਲਿਓ। ਅਤੇ ਬਾਕੀ ਇਹ ਤਜਰਬਾ, ਬਾਕੀ ਗੱਲ ਹੈਗੀ ਆ, ਦੇਖੋ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਰੋ ਰੋਜ਼ ਆ ਜਿਹੜੇ ਏਰੀਏ ਦੇ ਵਿੱਚ ਕਿੰਨੇ ਕੁ ਆ। ਸਾਡੇ ਤਾਂ ਬਾਈ ਹੈਗੇ ਦੇਖੋ ਬਹੁਤ, ਤੁਹਾਡੇ ਵੀ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਕਿੰਨੇ ਕੁ ਆ। ਅਤੇ ਜਿੱਥੇ ਜਿੱਥੇ ਵੀ ਤੁਸੀਂ ਵੀਡੀਓ ਦੇਖਦੇ ਹੋ। ਅਤੇ ਹੁਣ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।